2019 ਤੋਂ ਲੈ ਕੇ 2022 ਤੱਕ ਸਾਡੀ ਸੁਣਵਾਈ ਨਹੀਂ ਹੋਈ, ਪੁਲਿਸ ਨੇ ਨਹੀਂ ਸੁਣਿਆ। ਪੁਲਿਸ ਦੀਆਂ ਅੱਖਾਂ ਤੇ ਮੋਟੀਆਂ ਕਾਲੀਆਂ ਐਨਕਾਂ ਚੜ੍ਹ ਗਈਆਂ ਸੀ ਸ਼ਾਇਦ, ਤੇ ਪੁਲਿਸ ਨੂੰ ਈਵਨ ਐਸਐਸਪੀ ਤੱਕ ਨੂੰ ਨਹੀਂ ਸੀ ਕੋਈ ਦਿਖਿਆ, ਕਮਿਸ਼ਨਰ ਪੁਲਿਸ ਨੂੰ ਨਹੀਂ। ਸੋ ਅਸੀਂ ਕੋਰਟ 'ਚ ਗਏ, ਕੋਰਟ ਜਾ ਕੇ ਅਸੀਂ ਕੰਪਲੇਂਟ ਕੇਸ ਪਾਇਆ। ਉਹਨਾਂ ਨੇ ਇਸ ਚੀਜ਼ ਨੂੰ ਦੇਖਦੇ ਹੋਇਆ ਇੱਕ ਬੰਦੇ ਦੇ ਖਿਲਾਫ ਜਿਹੜੀ ਪ੍ਰਾਈਮਾ ਫੇਸਾਈ ਐਵੀਡੈਂਸ ਆਈ, ਉਹ ਵਾਲੀ ਐਵੀਡੈਂਸ ਦੇ ਬੇਸ ਸੰਚਿਤ ਕੁਮਾਰ ਦੇ ਖਿਲਾਫ 379 ਦਾ ਪਰਚਾ, 379। ਮੇਰੇ ਕੋਲ ਬੜੀ ਤਰ੍ਹਾਂ ਦੀ ਦੁਨੀਆ ਆਉਂਦੀ ਹੈ, ਵਕੀਲ ਹਾਂ, ਔਰ ਆਪਾਂ ਅੱਜ ਤੱਕ ਗੰਦੇ ਕੇਸ ਦੇ ਪੈਸੇ ਨਹੀਂ ਫੜੇ। ਡਰ ਲੱਗਦਾ ਇਹਨਾਂ ਹੱਥਾਂ ਨੂੰ ਕਿ ਬੱਚਾ ਮੇਰਾ ਇੱਕੋ ਹੀ ਹੈ, ਮੈਂ ਉਹਨੂੰ ਪਾਲਣਾ। ਮੈਂ ਘਟੀਆ ਕੇਸ ਦੇ ਪੈਸੇ, ਜਿਹੜਾ ਮੈਨੂੰ ਪਤਾ ਲੱਗ ਜੇ ਨਾ, ਮੈਂ ਫਾਰਮੂਲਾ ਕੀ ਕਿ ਪਹਿਲਾਂ ਮੈਂ ਪੈਸੇ ਲੈਂਦਾ, ਫਿਰ ਮੈਂ ਅਗਲੇ ਦੀ ਗੱਲ ਸੁਣਦਾ, ਫਿਰ ਉਹ 'ਚੋਂ ਮੈਨੂੰ ਲੱਗਦਾ ਔਰ ਕਹਿ ਕੇ ਲੈਂਦਾ ਕਿ ਤੇਰੇ ਪੈਸੇ ਵਾਪਸ ਨਹੀਂ ਹੋਣੇ। ਫਿਰ ਜੇ ਮੈਨੂੰ ਲੱਗ ਜੇ ਨਾ ਕਿ ਬੰਦਾ ਖੁਦ ਦੋਸ਼ੀ ਹੈ, ਜਾਣਬੁੱਝ ਕੇ ਇਹਨੇ ਕੰਮ ਕੀਤਾ, ਤੇ ਮੈਂ ਉਹਨੂੰ ਗੇਟੋਂ ਬਾਹਰ ਭੇਜ ਦਿੰਦਾ, ਭਾਜੀ ਤੁਹਾਡਾ ਕੇਸ ਮੈਂ ਨਹੀਂ।
ਅੱਛਾ, ਇਹ ਜਿਹੜੀਆਂ ਇਹਨੇ ਟੀਨਾਂ ਚੱਕੀਆਂ, ਮੈਂ ਤਾਂ ਕਹੂੰਗਾ ਕਬਾੜ ਚੱਕਿਆ, ਇਹ ਕਬਾੜ ਚੱਕਣ ਦੀ ਸਜ਼ਾ ਤੁਸੀਂ ਹੁਣ ਕਿੰਨੇ ਕੁ ਦਵਾ ਰਹੇ ਹੋ?
10 ਕੁ ਸਾਲ ਮੰਨ ਹੀ ਲਓ।
ਕਬਾੜ ਚੱਕਣ ਦੀ 10 ਸਾਲ?
ਭਾਜੀ ਕਬਾੜ ਨਹੀਂ ਹੈ, ਕਾਨੂੰਨ ਦੀ ਬਦਖਿਲਾਫੀ ਕੀਤੀ ਹੈ। ਆ ਮੇਰਾ ਪੈਨ 30 ਰੁਪਈਆਂ ਦਾ, ਤੁਸੀਂ ਪਾਓ ਹਾਂ ਜੇਬ 'ਚ, ਉਹ ਕਿੰਨਾ ਮਹਿੰਗਾ ਪੈਂਦਾ। ਵਿਅੰਗ ਪੂਰਵਕ ਕਹਾਂ, ਉਹ ਕਬਾੜ ਵਾਸਤੇ 23 11 ਤੋਂ ਲੈ ਕੇ 24, 23 ਬੰਦਿਆਂ ਤੇ ਪਰਚਾ ਹੋਣਾ ਭਾਜੀ। ਉਹ ਮਣੀ ਢਾਬਾ ਵੇਖੋ, ਸ਼ੌਕਰ ਜਿੱਥੇ ਵਿਕਦੇ ਆ, ਮੈਨੂੰ ਨਹੀਂ ਪਤਾ ਤੁਹਾਡੇ ਬਾਜ਼ਾਰ ਕੀ ਕਹਿੰਦੇ ਨੇ, ਉੱਥੋਂ ਬੈਠਿਆਂ ਸ਼ਾਸਤਰੀ ਮਾਰਕੀਟ, ਉੱਥੋਂ ਬੈਠਿਆਂ ਉਹਨੂੰ Mai Hiran Gate ਦੀ ਕਹਾਣੀ ਸੁਣ ਗਈ, ਉਹ ਵੇਖੀ ਕਿ ਟੀਨਾਂ ਨੇ ਚੁੱਕਿਆ ਹੀ ਨਹੀਂ ਸ਼ਾਮ ਦੇ 7:30 ਵਜੇ। ਹੁਣ ਉਸ ਚੋਰ ਦਾ ਸਾਥ ਦੇਣ ਵਾਲੇ, ਉਦਣ ਵੀ ਉਹ ਚੋਰ ਸੀ ਤਾਂ ਹੀ ਉਹ ਅੱਜ ਮੰਨਿਆ ਗਿਆ, ਤੇ ਆਵਾਜ਼ ਮਾਰੀ ਹੋਣੀ ਹੈ ਕਿ ਆਓ ਆਓ ਸ਼ਰਮਾ ਜੀ, ਉਹ ਯਾਰ ਤੂੰ ਵੀ ਆ ਜਾ, ਉਹ ਤੂੰ ਵੀ ਆ ਜਾ, ਕਰੀ ਜਰਾ ਸਾਈਨ। ਉਹਨਾਂ ਨੇ ਪੜ੍ਹਿਆ ਵੀ ਨਹੀਂ ਹੋਣਾ ਲਿਖਿਆ ਕੀ ਵਿੱਚ। ਪਰ ਕਾਨੂੰਨ ਇਹਦੀ ਛੂਟ ਨਹੀਂ ਦਿੰਦਾ। Ignorance of law is not an excuse. ਤੁਸੀਂ ਮੇਰੀ ਗਲਤ ਗਵਾਹੀ ਪਾ ਦਿਓ ਭਾਜੀ, ਤੁਸੀਂ ਅੱਜ ਗਵਾਹੀ ਪਾਓ ਕਿ ਸੁਨੀਲ ਮੱਲਨ ਇਸ ਘਰ 'ਚ ਰਹਿੰਦਾ, ਜੇ ਮੈਂ ਵਾਰਦਾਤ ਕਰਕੇ ਆਇਆ ਤੁਸੀਂ ਬਚ ਕੇ ਵਿਖਾਇਓ। ਚੋਰ ਉਚੱਕਾ ਚੌਧਰੀ ਤੇ ਗੁੰਡੀ ਰਨ ਪ੍ਰਧਾਨ, ਇਹ ਸਾਡੇ ਬਜ਼ੁਰਗਾਂ ਦੀਆਂ ਅਖਾਣਾਂ ਨੇ, ਤੇ ਅੱਜ ਵੀ ਉਹੀ ਹੋਇਆ। ਉਹ ਜਿੰਨਿਆਂ ਨੇ ਹੁਣ ਗਵਾਹੀਆਂ ਪਾਈਆਂ ਸੀ ਨਾ, ਇਹ ਹੁਣ ਚੱਕੀ ਪੀਸਿੰਗ ਐਂਡ ਪੀਸਿੰਗ ਹੈ, ਕਿਉਂਕਿ ਸਟੈਪ 1 ਹੋ ਗਿਆ, ਹੁਣ ਪ੍ਰੀਲਿਮਿਨਰੀ ਐਵੀਡੈਂਸ ਆਉਣੀ ਹੈ, ਉਸ ਹੁਣ ਸੈਕੰਡਰੀ ਐਵੀਡੈਂਸ ਆਉਣੀ ਹੈ, ਸੈਕੰਡਰੀ ਐਵੀਡੈਂਸ 'ਚੋਂ ਸਾਰੇ ਕਾਗਜ਼ ਪੜ੍ਹੇ ਜਾਣੇ ਹੈ, ਪੁਲਿਸ ਨੂੰ ਲਿਆਉਣੇ ਪੈਣੇ ਹੈ। ASI Kuldeep Singh ਵੀ ਕਿੱਥੋਂ ਬਚੇਗਾ?
ਇਹ ਕਿੰਨੀ ਕੁ ਸਜ਼ਾ ਹੋ ਸਕਦੀ ਹੈ ਅਰਵਿੰਦਰ, ਸੰਚਿਤ ਅਰਵਿੰਦਰ ਤੇ ਪਲੱਸ ਜਿਹੜੇ ਗਵਾਹ ਸੀ ਉਹਨਾਂ ਨੂੰ ਅਲੱਗ-ਅਲੱਗ ਜਾਂ ਦੋਵਾਂ ਨੂੰ ਸੇਮ?
ਭਾਜੀ ਸੰਚਿਤ ਨੂੰ ਤਾਂ ਸ਼ਾਇਦ 20 ਸਾਲ ਹੋਵੇ, ਬਾਕੀਆਂ ਨੂੰ 40-40 ਕਰਾ ਦਿਓ।
ਉਹ ਕਿਉਂ ਜੀ?
ਭਾਜੀ, ਤੁਸੀਂ ਚੋਰ ਦਾ ਸਾਥ ਦਿੱਤਾ, ਸਾਥ ਦੇਣ ਵਾਲੇ ਨਹੀਂ। ਦੇਖੋ ਨਾ, ਮੈਂ ਲਲਕਾਰਾ ਮਾਰਾਂ ਹੁਣੇ, ਫੜ ਲਓ ਇਹਨੂੰ, ਪਾ ਲਓ ਪਾ ਲਓ ਲੰਮਿਆ, ਤੇ ਸੁਪਰੀਮ ਕੋਰਟ ਕਹਿੰਦੀ ਹੈ ਲਲਕਾਰਾ ਮਾਰਨ ਵਾਲੇ ਨੂੰ 20 ਸਾਲ ਤੁੰਨੋ, ਵੀ ਇਹ ਲਲਕਾਰਾ ਨਾ ਮਾਰਦਾ ਤੇ ਜੋਸ਼ ਨਹੀਂ ਸੀ ਕ੍ਰੀਏਟ ਹੋਣਾ, ਰੈਪੋ ਨਹੀਂ ਸੀ ਕ੍ਰੀਏਟ ਹੋਣੀ ਤੇ ਬੰਦਾ ਬਚ ਜਾਣਾ ਸੀ। ਕਤਲ ਕਰਨ ਵਾਲੇ ਤੇ ਸਿਰਫ ਚਾਕੂ ਹੀ ਵਾੜਿਆ। ਸੋ ਇਸ ਕਰਕੇ ਇਹਨਾਂ ਨੇ ਹੱਲਾਸ਼ੇਰੀ ਦਿੱਤੀ ਉਹਨੂੰ ਵੀ ਅਸੀਂ ਤੈਨੂੰ ਵੇਖਿਆ ਹੀ ਨਹੀਂ, ਬੰਦਾ ਹੀ ਬੇਕਸੂਰ ਹੈ। ਹੁਣ ਕਰਾਇਓ ਨਾ ਬੇਕਸੂਰ, ਆਪਣੇ ਆਪ ਨੂੰ ਪਹਿਲਾਂ ਕਸੂਰਵਾਰ ਵਿਖਾ ਲਿਓ ਕਿ ਹੈਗੇ ਹੋ ਕਿ ਬਚਦੇ ਹੋ ਤੁਸੀਂ। ਸੋ ਜਦੋਂ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਹੋ, ਮੀਨਸ ਤੁਸੀਂ ਕੋਈ ਵੀ ਗੈਰ ਕਾਨੂੰਨੀ ਕੰਮ ਕਰਦੇ ਹੋ, ਸਿਰਫ ਇੱਕ ਬੰਦਾ ਖੜਾ ਸਿੱਧਾ ਹੋਣ ਵਾਲਾ ਚਾਹੀਦਾ, ਇੱਕ ਬੰਦਾ ਹਿਲਾ ਦੂੰ ਸਾਰਾ ਸ਼ਹਿਰ। ਕਾਨੂੰਨ ਹਿਲਾਉਂਦਾ। ਵੀਡੀਓ ਫੁਟੇਜ ਨੂੰ ਝੂਠਾ ਕਰਾਏਗਾ ਕਿ ਟੀਨ ਨਹੀਂ ਮੈਂ ਚੁੱਕੀ ਜਿਹੜੀ ਵੇਖੀ ਹੈ ਦਰਸ਼ਕਾਂ ਨੇ, ਫਿਰ ਵੀਡੀਓ ਫੁਟੇਜ ਨੂੰ ਝੂਠਾ ਕਰਾਏਗਾ ਕਿ ਮੈਂ ਪਿੱਛੇ ਨਹੀਂ ਤੁੰਨੀ। ਇਹ ਬੰਦੇ ਆਪਣੇ ਸਾਈਨਾਂ ਤੋਂ ਮੁਕਰਨਗੇ ਕਿ ਅਸੀਂ ਉਹ ਸਾਂਝਾ ਰਾਜੀਨਾਮਾ ਤੇ ਸਾਂਝਾ ਮੇਜਰਨਾਮਾ ਬਣਾ ਕੇ ਅਸੀਂ ਨਹੀਂ ਦਿੱਤਾ। ਸਾਈਨਾਂ ਤੋਂ ਮੁੱਕਰ ਕੇ ਵਿਖਾਣ ਤੇ ਪੁਲਿਸ ਵਾਲਿਆਂ ਨੂੰ ਅੰਦਰ ਤੁੰਦੂਗਾ ਕਿ ਪੁਲਿਸ ਵਾਲਿਆਂ ਨੇ ਜਾਲੀ ਸਾਈਨ ਕੀਤੇ ਆ। ਹੁਣ ਪੁਲਿਸ ਵਾਲਾ ਕੁੱਟ-ਕੁੱਟ ਕੇ ਮਨਾਊਗਾ।
ਚੋਰੀ ਲੱਖ ਦੀ ਵੀ ਹੁੰਦੀ ਹੈ ਤੇ ਕੱਖ ਦੀ ਵੀ ਹੁੰਦੀ ਹੈ, ਪਰ ਚੋਰੀ ਚੋਰੀ ਹੀ ਹੁੰਦੀ ਹੈ। ਕਈ ਵਾਰ ਅਸੀਂ ਅਜਿਹੀਆਂ ਹਰਕਤਾਂ ਕਰ ਜਾਂਦੇ ਹਾਂ ਜਿਹਦਾ ਅੱਗੇ ਜਾ ਕੇ ਪਛਤਾਵਾ ਵੀ ਬੜਾ ਹੁੰਦਾ, ਤੇ ਜਦੋਂ ਅਸੀਂ ਉਹ ਹਰਕਤ ਕਰਦੇ ਹਾਂ ਤੇ ਸੋਚਦੇ ਨਹੀਂ ਹੈ ਕਿ ਇਹ ਮਾਮਲਾ ਇੰਨਾ ਵੱਡਾ ਹੋ ਸਕਦਾ ਹੈ ਤੇ ਇਹਦੀ ਸਜ਼ਾ ਵੀ ਬੜੀ ਵੱਡੀ ਹੋ ਸਕਦੀ ਹੈ। ਕੁਝ ਐਦਾਂ ਦਾ ਹੀ ਮਾਮਲਾ Jalandhar 'ਚ ਆਇਆ ਹੈ, ਜਿੱਥੇ ਕਿਸੇ ਨੇ ਅਣਜਾਣੇ 'ਚ, ਬਚਕਾਨੇ 'ਚ ਜਾਂ ਗੁੱਸੇ 'ਚ ਇੱਕ ਬਹੁਤ ਛੋਟੀ ਹਰਕਤ ਕੀਤੀ, ਇੱਕ ਬਹੁਤ ਛੋਟੀ ਚੋਰੀ ਕੀਤੀ, ਪਰ ਜਿੱਦਾਂ ਕਿ ਪਹਿਲੇ ਕਿਹਾ ਉਹ ਕੱਖ ਦੀ ਸੀਗੀ, ਪਰ ਮਾਮਲਾ ਉਹ ਲੱਖ ਦਾ ਬਣ ਗਿਆ, ਮਾਮਲਾ ਵੱਧ ਗਿਆ ਤੇ ਕੇਸ ਹੋ ਗਿਆ। ਹੁਣ ਸਾਡੇ ਨਾਲ ਮੌਜੂਦ ਨੇ ਵਕੀਲ Dr Sunil Malhan, Advocate ਨੇ, ਜਿਹਨੂੰ ਕਹਿੰਦੇ ਨੇ ਕਿ ਟਾਈਮ ਮਾੜਾ ਆ ਜਾਵੇ ਤਾਂ ਕੁਝ ਵੀ ਹੋ ਸਕਦਾ, ਪਰ ਇੱਕ ਚੀਜ਼ ਇਹ ਵੀ ਹੈ ਨਾਲ ਕਿ ਕਾਨੂੰਨ ਦੀ ਰਖਵਾਲੀ ਵੀ ਹੋਣੀ ਚਾਹੀਦੀ ਹੈ, ਜਸਟਿਸ ਹਰ ਇੱਕ ਨੂੰ ਮਿਲਣਾ ਚਾਹੀਦਾ ਹੈ। ਤੇ ਕਾਨੂੰਨ ਦੀ ਰਖਵਾਲੀ ਕੌਣ ਕਰਦਾ ਹੈ? ਵਕੀਲ। ਜੇ ਅੱਛਾ ਵਕੀਲ ਹੋਵੇ ਤਾਂ ਤੁਹਾਨੂੰ ਕਰੋੜਾਂ ਕੀ, ਤੁਹਾਡੇ 10 ਰੁਪਏ ਵੀ ਡਿੱਗੇ ਹੋਣ ਤੇ ਉਹ ਵੀ ਮਿਲਾ ਦੇਣਗੇ। ਹੁਣ ਐਦਾਂ ਦਾ ਹੀ ਕਿਸੇ ਨੇ ਇਨਸਾਫ ਦਵਾਇਆ ਐਡਵੋਕੇਟ ਸੁਨੀਲ ਮੱਲਨ ਹੋਣਾ ਨੇ। ਇਹ ਡਾਕਟਰ ਵੀ ਨੇ, PhD ਕੀਤੀ ਹੋਈ ਹੈ। ਡਾਕਟਰ ਸਾਹਿਬ, ਕਿਹਦਾ ਮਾੜਾ ਟਾਈਮ ਤੁਸੀਂ ਲਿਆਂਦਾ, ਇਹ ਦੱਸ ਦਿਓ, ਜਾਂ ਕਿਸੇ ਨੂੰ ਕਿੰਨਾ ਵੱਡਾ ਇਨਸਾਫ ਦਵਾਇਆ? ਕੋਈ ਕੇਸ ਬੜਾ ਇੰਟਰਸਟਿੰਗ ਹੈ, ਲੋਕ ਥੋੜਾ ਆਪ ਹੀ ਸੁਣ ਲੈਣ।
ਦੇਖੋ, ਪਹਿਲੀ ਗੱਲ ਤੇ ਚੋਰੀ ਦਿਲ ਦੀ ਹੋਈ ਹੈ ਜੀ, ਸਮਾਨ ਦੀ ਤੇ ਹੋਈ ਨਹੀਂ, ਕਿਉਂਕਿ ਜਦੋਂ ਦਿਲ 'ਚ ਠੇਸ ਪਹੁੰਚਦੀ ਹੈ ਨਾ ਜੀ, ਉਹ ਕਰਾਹੇ ਨਿਕਲਦੇ ਨੇ। ਚੀਨ ਦੀ ਦੀਵਾਰ ਸ਼ਾਇਦ 10 ਕਿਲੋਮੀਟਰ ਡਿੱਗ ਪਈ ਸੀ ਇੱਕ ਨਵੇਂ ਵਿਆਹੇ ਜੋੜੇ ਦੀ, ਉਹਦੇ ਬੰਦੇ ਨੂੰ ਚੁੱਕ ਕੇ ਲੈ ਗਏ ਸੀ। ਚੀਨ ਦੀ ਦੀਵਾਰ ਬਣਾਉਣ ਲੱਗਿਆਂ ਕਿੰਨੇ ਜੁਰਮ ਹੋਏ, ਕਿੰਨੇ ਹਜ਼ਾਰਾਂ ਲਾਸ਼ਾਂ ਉਸ ਚੀਨ ਦੀ ਦੀਵਾਰ ਦੇ ਥੱਲੇ ਨੇ, ਕਦੀ ਹਿਸਟਰੀ ਪੜ੍ਹ ਕੇ ਦੇਖਿਓ। ਤੇ ਉਹ ਜਿਹੜੀ ਲੇਡੀ ਦਾ ਹਸਬੈਂਡ ਲੈ ਕੇ ਸੀ ਨਾ, ਜਿਹਦਾ ਨਵਾਂ ਨਵਾਂ ਵਿਆਹ ਹੋਇਆ ਸੀ, ਉਹਦੀ ਜਦੋਂ ਪਤਾ ਕਰਨ ਆਈ ਸੀ, ਚੀਕ ਵੱਜੀ ਸੀ ਤੇ 10 ਕਿਲੋਮੀਟਰ ਦੀਵਾਰ ਟੁੱਟੀ ਹੈ। ਅੱਜ ਵੀ ਉਹਦਾ ਮੰਦਿਰ ਹੈਗਾ ਉੱਥੇ। ਸੋ ਜਦੋਂ ਦਿਲ 'ਤੇ ਚੋਰੀ ਕਰਦੇ ਨਾ ਕੋਈ, ਜੇ ਪਿਆਰ ਵਾਲੀ ਨਾ ਹੋਵੇ, ਤੇ ਖਮਿਆਜਾ ਕਿੰਨੇ ਸਾਲਾਂ ਬਾਅਦ ਭੁਗਤਣਾ ਪੈ ਜੇ ਤੁਹਾਨੂੰ ਨਹੀਂ ਪਤਾ। ਇੱਕ ਪਟਵਾਰੀ ਨੇ 10 ਰੁਪਏ ਦੀ ਚੋਰੀ ਕੀਤੀ ਸੀ 2000 ਸੰਨ 'ਚ।
ਉੱਥੋਂ ਮੈਂ ਵਕੀਲ ਬਣਿਆ ਸੀ, ਉਹਦੀ ਵੀ ਸਟੋਰੀ ਕਦੀ ਸੁਣਾਊਂਗਾ।
ਇਹ ਮਾਮਲਾ ਕੀ ਹੈ?
ਇਹ ਮਾਮਲਾ ਦੱਸਣ ਲੱਗਿਆ। ਇਹ ਮਾਮਲਾ ਬੜਾ ਸਿੰਪਲ ਜਿਹਾ ਸੀ ਕਿ ਬਾਜ਼ਾਰ ਤੁਹਾਡੇ ਮਾਹੀ ਰੰਗ ਗੇਟ ਖੰਨਾ ਸਟੇਸ਼ਨਰੀ ਕਰਕੇ ਇੱਕ ਸ਼ਾਪ ਹੈ, ਉਹਦਾ ਬਿਲਕੁਲ ਗੁਆਂਢੀ Rama Book Depot ਹੈ ਤੇ ਜਿਹੜੀ ਐਲ ਸ਼ੇਪ ਦੁਕਾਨ ਹੈ ਮੇਰੇ ਕਲਾਇੰਟ ਦੀ, ਉਹਦੇ 'ਚ ਇੱਕ ਪਾਸੇ ਸੜਕ ਲੱਗਦੀ ਹੈ ਤੇ ਉੱਥੇ ਦੀਵਾਰ ਨਹੀਂ ਕਰਨ ਦਿੰਦਾ Rama Book Depot ਵਾਲਾ। ਛੱਤ ਸਾਂਝੀ ਆ, ਪੁਰਾਣੀਆਂ ਜਗ੍ਹਾ ਲਈਆਂ ਨੇ। ਉਹ ਕਿਸੇ ਨਾ ਕਿਸੇ ਗੱਲ ਤੋਂ ਕੋਈ ਲੜਦਾ ਰਹਿੰਦਾ ਸੀ। ਉਹ 1 ਜਨਵਰੀ 2019 ਹੈਪੀ ਨਿਊ ਈਅਰ ਹੋਇਆ ਦੁਨੀਆ ਦਾ, ਦੁਨੀਆ ਖੁਸ਼ੀ ਮਨਾਉਣ ਲੱਗ ਪਈ ਤੇ ਮੇਰਾ ਕਲਾਇੰਟ ਰੋਣ ਲੱਗ ਪਿਆ ਕਿ ਮੇਰੇ ਦੁਕਾਨ 'ਚ ਸੇਂਧ ਲੱਗ ਗਈ ਹੈ ਔਰ ਮੈਂ ਜਿਹੜੀਆਂ ਟੀਨਾਂ ਨਾਲ ਰੋਕ ਕਰਦਾ, ਉਹ ਸੀਮਟ ਦੀਆਂ ਦੋ ਤਿੰਨ ਟੀਨਾਂ ਤੁਸੀਂ ਵੀਡੀਓ 'ਚ ਜਨਤਾ ਨੂੰ ਦਿਖਾ ਦਿਓ, ਮੈਂ ਸੀਸੀਟੀਵੀ ਫੁਟੇਜ ਦਾਂਗਾ। ਉਹ ਟੀਨਾਂ ਉਸ ਬੰਦੇ ਨੇ ਬਿਨਾਂ ਕਿਸੇ ਦੀ ਮਰਜ਼ੀ ਤੋਂ, ਮਾਲਕ ਦੀ ਮਰਜ਼ੀ ਤੋਂ ਉਹ ਟੀਨਾਂ ਉੱਥੋਂ ਚੁੱਕ ਕੇ ਗਾਇਬ ਕੀਤੀਆਂ। ਜਿੱਥੇ ਜਾ ਕੇ ਰੱਖੀਆਂ ਉਹ ਟੀਨਾਂ ਦੀ ਉੱਥੋਂ ਦੀ ਵੀ ਵੀਡੀਓ ਆ ਗਈ ਤੇ ਉਹ ਮਾਮਲਾ ਪੁਲਿਸ ਕੋਲ ਗਿਆ, ਵੀਡੀਓ ਫੁਟੇਜ ਗਈਆਂ, ਈਵਨ ਆਪਾਂ ਹਾਈ ਕੋਰਟ ਵੀ ਗਏ ਸੀ ਇਹਦੇ 'ਚ। ਸੋ ਹਾਈ ਕੋਰਟ ਨੇ ਕਿਹਾ ਸੀ ਲੋਅਰ ਕੋਰਟ 'ਚ ਜਾਓ।
ਕੰਸੈਂਟ ਕੀ ਸੀਗਾ ਜੀ ਉਹਦਾ ਉਹ ਚਾਦਰਾਂ ਚੱਕਣ ਦਾ?
ਭਾਜੀ, ਤੰਗ ਕਰਨਾ, ਪਰੇਸ਼ਾਨ ਕਰਨਾ, ਇਹ ਮੈਂ ਤਾਂ ਕਹਾਂਗਾ ਚੋਰੀ। ਹੁਣ ਮੈਂ ਵਕੀਲ ਹਾਂ ਤੇ ਮੈਂ ਪਰਚਾ ਕਰਾਇਆ ਚੋਰੀ ਦਾ। ਅੱਜ ਮੇਰੀ ਭਾਸ਼ਾ ਇਹੋ ਹੀ ਹੈ ਕਿ ਉਹਨੇ ਚੋਰੀ ਕਰਨ ਦੀ ਨੀਅਤ ਨਾਲ ਚੁੱਕੀਆਂ ਸੀ। ਸੋ ਅੱਜ ਮੈਂ ਕਿਉਂ ਕਹਾਂ ਕੋਈ ਹੋਰ ਗੱਲ? ਉਹ ਮੈਂ ਪ੍ਰੂਵ ਕੀਤੀ ਹੈ 6 ਸਾਲ ਦੀ ਲੜਾਈ 'ਚ ਕਿ ਉਹ ਬੰਦਾ ਚੋਰ ਨਿਕਲਿਆ। ਸਚਿਨ ਕੁਮਾਰ ਉਹਦਾ ਨਾਂ ਹੈ। ਸਚਿਨ ਕਿ ਸੰਚਿਤ, ਕੀ ਨਾਂ ਜੀ?
ਸੰਚਿਤ।
ਸੰਚਿਤ, Rama Book Depot ਦਾ ਸੰਚਿਤ ਕੁਮਾਰ ਉਹਦਾ ਨਾਮ ਹੈ। ਪੂਰਾ ਨਾਮ ਪੜ੍ਹ ਕੇ ਸੁਣਾਉਣਾ। Sanchit Kumar son of Ravinder Kumar, care of Rama Book Depot, ਅੱਡਾ ਟਾਂਡਾ ਚੌਕ, Jalandhar, ਬਾਕੀ Jalandhar, resident of house number 82, New Vikaspuri, Jalandhar. ਉਹਦਾ ਫਾਦਰ ਹੈ Arvinder Kumar son of Gurdas Ram, Rama Book Depot, Mai Hiran Gate. ਸੋ ਇਹ ਮੇਨ ਜਿਹੜੇ ਕਿੰਗ ਪਿਨ ਸੀ ਇਹਦੇ ਵਿੱਚ ਚੋਰੀ ਕਰਨ 'ਚ, ਇਹ ਉਹ ਸੀ ਦੋ ਜਾਣੇ। ਉਹਦੇ ਵਿੱਚੋਂ ਇੱਕ ਬੰਦੇ ਤੇ ਵੀਡੀਓ ਸਾਹਮਣੇ ਆਈ, ਬਾਕੀਆਂ ਦੇ ਖਿਲਾਫ ਵੀ ਇਲਜ਼ਾਮ ਹੈਗੇ ਨੇ ਸਾਡੇ ਕੋਲ। ਸੋ ਅਸੀਂ ਜਦੋਂ 2019 ਤੋਂ ਲੈ ਕੇ 2022 ਤੱਕ ਸਾਡੀ ਸੁਣਵਾਈ ਨਹੀਂ ਹੋਈ, ਪੁਲਿਸ ਨੇ ਨਹੀਂ ਸੁਣਿਆ, ਪੁਲਿਸ ਦੀਆਂ ਅੱਖਾਂ ਤੇ ਮੋਟੀਆਂ ਕਾਲੀਆਂ ਐਨਕਾਂ ਚੜ੍ਹ ਗਈਆਂ ਸੀ, ਸ਼ਾਇਦ ਦੋਸ਼ੀਆਂ ਨੇ ਚੜ੍ਹਾਈਆਂ ਹੋਣਗੀਆਂ, ਕਿਉਂਕਿ ਮਦਈ ਕੀ ਦੇਵੇਗਾ, ਜਾ ਕੇ ਤਰਲੇ ਕੱਢੇਗਾ। ਤੇ ਪੁਲਿਸ ਨੂੰ ਈਵਨ ਐਸਐਸਪੀ ਤੱਕ ਨੂੰ ਨਹੀਂ ਸੀ ਕੋਈ ਦਿਖਿਆ, ਕਮਿਸ਼ਨਰ ਪੁਲਿਸ ਨੂੰ ਵੀ। ਸੋ ਅਸੀਂ ਕੋਰਟ 'ਚ ਗਏ, ਕੋਰਟ ਜਾ ਕੇ ਅਸੀਂ ਕੰਪਲੇਂਟ ਕੇਸ ਪਾਇਆ। ਤਾਂ ਕੰਪਲੇਂਟ 'ਚ 25 ਤਰੀਕ ਨੂੰ ਮਾਨਯੋਗ ਜੱਜ ਸਾਹਿਬ ਹਰਪ੍ਰੀਤ ਕੌਰ ਮੈਮ ਨੇ, ਉਹਨਾਂ ਨੇ ਇਸ ਚੀਜ਼ ਨੂੰ ਦੇਖਦੇ ਹੋਇਆ ਇੱਕ ਬੰਦੇ ਦੇ ਖਿਲਾਫ ਜਿਹੜੀ ਪ੍ਰਾਈਮਾ ਫੇਸਾਈ ਐਵੀਡੈਂਸ ਆਈ, ਉਹ ਵਾਲੀ ਐਵੀਡੈਂਸ ਦੇ ਬੇਸ ਤੇ ਸੰਚਿਤ ਕੁਮਾਰ ਦੇ ਖਿਲਾਫ 379 ਦਾ ਪਰਚਾ, 379 ਉਹਦਾ ਪਰਚਾ, ਮਤਲਬ ਇੱਕ ਤਰ੍ਹਾਂ ਦੀ ਉਹਦੀ ਕੰਪਲੇਂਟ ਉਹ ਸਮਨਿੰਗ ਕਰਤੀ ਗਈ ਹੈ ਉਹਨੂੰ। ਹੁਣ ਉਹ ਕੋਰਟ 'ਚ ਆਏਗਾ, ਆਪਣੀ ਜ਼ਮਾਨਤ ਕਰਾਏਗਾ ਔਰ ਇਹਦੇ 'ਚ ਹੋਰ ਬੜੇ ਦੋਸ਼ੀ ਵੀ ਇਨਵੋਲਵ ਨੇ।
ਮਲਨ ਸਾਹਿਬ, ਕੋਈ ਵੀ ਜਦੋਂ ਪ੍ਰੋਫੈਸ਼ਨਲ ਬੰਦਾ ਹੁੰਦਾ, ਖਾਸ ਤੌਰ ਤੇ ਜਦੋਂ ਤੁਸੀਂ ਵਕੀਲ ਹੋ, ਜਿੱਦਾਂ ਅਸੀਂ ਵੀ ਕੋਈ ਮੀਡੀਆ ਵਾਲੇ ਜਾਂਦੇ ਕਿ ਯਾਰ ਇਹ ਦੇਖਦੇ ਕਿ ਖਬਰ ਵੱਡੀ ਹੈ ਕਿ ਨਹੀਂ ਹੈ, ਵਕੀਲ ਵੀ ਇਹੀ ਦੇਖਦੇ ਕਿ ਜਦੋਂ ਕਿਸੇ ਕੇਸ ਜਾਣਾ, ਕੇਸ ਵੱਡਾ ਹੈ ਕਿ ਨਹੀਂ ਹੈ, ਤਾਂ ਕਿ ਉਸ ਹਿਸਾਬ ਨਾਲ ਅਸੀਂ ਦੇਖੀਏ। ਹੁਣ ਜਿਸ ਹਿਸਾਬ ਨਾਲ ਦਰਸ਼ਕ ਸਾਡੇ ਨਾਲ ਉਸ ਵੀਡੀਓ ਨੂੰ ਵੀ ਦੇਖ ਰਹੇ ਆ, ਚੱਕੀਆਂ ਤੇ ਉਹੀ ਸੀਮੈਂਟ ਦੀਆਂ ਚਾਦਰਾਂ ਹੀ ਹੈ, ਟੁੱਟੀਆਂ ਟੀਨਾਂ।
ਟੁੱਟੀਆਂ ਚਾਦਰਾਂ,
ਉਹ ਜਿਹਨੂੰ ਕੋਈ ਆਪਾਂ ਜਦੋਂ ਪਹਿਲੇ ਅਨਅਫੀਸ਼ੀਅਲ ਗੱਲ ਕਰ ਰਹੇ ਸੀ, ਤੁਸੀਂ ਕਿਹਾ ਸੀ ਤਾਂ ਇਹ ਉੱਦਾਂ ਵੀ ਚੁਕਾਉਣੀਆਂ ਹੋਣ ਤਾਂ ਕੋਲੋਂ ਜੇਬੋਂ ਪੈਸੇ ਦੇਣੇ ਹੋਣ, ਠੀਕ ਹੈ ਨਾ?
ਕੋਲੋਂ ਜੇਬੋਂ 50-100 ਰੁਪਇਆ ਦੇਣਾ ਪਏਗਾ ਉਹਨੂੰ ਕਬਾੜੀਏ ਨੂੰ।
ਤੇ ਦੁਕਾਨਦਾਰਾਂ ਦੀ ਤੇ ਇਹ ਗੱਲ ਸਮਝੀ ਜਾ ਸਕਦੀ ਹੈ ਕਿ ਪ੍ਰੋਫੈਸ਼ਨਲ ਰਾਈਵਲਰੀ ਵੀ ਹੋ ਸਕਦੀ ਹੈ ਜਾਂ ਦੁਕਾਨ 'ਤੇ ਕਬਜ਼ਾ, ਉਹ ਅੱਗੇ ਨਹੀਂ। ਪਰ ਇੱਕ ਵਕੀਲ ਹੋਣ ਦੇ ਨਾਤੇ ਤੁਸੀਂ ਇਹਨੂੰ ਕਿੱਦਾਂ ਪਿਕ ਕਰਨ ਦੀ ਸੋਚੀ? ਕਿਉਂਕਿ 2019 ਦਾ ਮਾਮਲਾ ਵਾ, ਹੁਣ ਆਪਾਂ 25 ਦੇ ਆਲਮੋਸਟ ਐਂਡ ਵਾਲੇ ਕਗਾਰ 'ਤੇ ਹੀ ਜਾਂਦੇ ਪਏ ਹਾਂ ਔਰ ਤੁਸੀਂ ਸਕਸੈਸ ਵਿੱਚ ਹਾਸਲ ਕੀਤੀ ਹੈ, ਪਰ ਪਰਚਾ ਦਰਜ ਹੋ ਗਿਆ।
ਐਂਡ ਦੇ ਬੈਠੇ
ਮੈਂ ਇੱਕ ਵਕੀਲ ਦੀ ਸਾਈਕੀ ਜਾਣਨਾ ਚਾਹੁੰਦਾ, ਹਾਲਾਂਕਿ ਤੁਸੀਂ ਸਕਸੀਡ ਹੋ, ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਦੀ, ਕਿਉਂ ਤੁਹਾਨੂੰ ਲੱਗਾ ਕਿ ਇਹ ਚੀਜ਼ ਚੱਕਣੀ ਚਾਹੀਦੀ ਹੈ? ਕਿਉਂਕਿ ਜਿਹੜੇ ਆਈਓ ਵੀ ਆਉਂਦੇ, ਉਹਨਾਂ ਨੇ ਵੀ ਜਿਹਨੂੰ ਕਹਿੰਦੇ ਪੰਜਾਬੀ 'ਚ ਗੇੜੀ ਕਰਤੀ ਹੈ ਨਾ।
ਖਾਣਾ ਪੂਰੀ ਹੋ ਗਈ। ਦੇਖੋ ਵੀਰ ਜੀ, ਇਸ ਤਰ੍ਹਾਂ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਤਾਂ ਸਾਡਾ ਕਲਾਇੰਟ ਇਮਾਨਦਾਰ ਹੋਣਾ ਚਾਹੀਦਾ, ਜਿਹੜਾ ਸਾਡਾ ਸਾਥ ਦੇਵੇ। ਔਰ ਸੈਕਿੰਡ, ਸੁਨੀਲ ਮੱਲਨ ਦਾ ਨਾਂ ਨਾ ਮਸ਼ਹੂਰ ਹੈ ਮਗਰ ਪੈਣ ਵਾਲਾ ਵਕੀਲ। ਆਪਾਂ ਕਿਸੇ ਕੇਸ ਨੂੰ, ਮੇਰੇ ਕੋਲ, ਮੈਂ ਚਲੋ ਖੁੱਲ੍ਹੀ ਗੱਲ ਕਰਦਾ, ਮੇਰੇ ਕੋਲ ਬੜੀ ਤਰ੍ਹਾਂ ਦੀ ਦੁਨੀਆ ਆਉਂਦੀ ਹੈ, ਵਕੀਲ ਹਾਂ, ਔਰ ਆਪਾਂ ਅੱਜ ਤੱਕ ਗੰਦੇ ਕੇਸ ਦੇ ਪੈਸੇ ਨਹੀਂ ਫੜੇ। ਡਰ ਲੱਗਦਾ ਇਹਨਾਂ ਹੱਥਾਂ ਨੂੰ ਕਿ ਬੱਚਾ ਮੇਰਾ ਇੱਕੋ ਹੀ ਹੈ, ਮੈਂ ਉਹਨੂੰ ਪਾਲਣਾ। ਮੈਂ ਘਟੀਆ ਕੇਸ ਦੇ ਪੈਸੇ, ਜਿਹੜਾ ਮੈਨੂੰ ਪਤਾ ਲੱਗ ਜੇ ਨਾ, ਮੈਂ ਭਾਜੀ ਮੇਰਾ ਫਾਰਮੂਲਾ ਕੀ ਕਿ ਪਹਿਲਾਂ ਮੈਂ ਪੈਸੇ ਲੈਂਦਾ, ਫਿਰ ਮੈਂ ਅਗਲੇ ਦੀ ਗੱਲ ਸੁਣਦਾ, ਫਿਰ ਉਹ 'ਚੋਂ ਮੈਨੂੰ ਲੱਗਦਾ ਔਰ ਕਹਿ ਕੇ ਲੈਂਦਾ ਕਿ ਤੇਰੇ ਪੈਸੇ ਵਾਪਸ ਨਹੀਂ ਹੋਣੇ। ਫਿਰ ਜੇ ਮੈਨੂੰ ਲੱਗ ਜੇ ਨਾ ਕਿ ਬੰਦਾ ਖੁਦ ਦੋਸ਼ੀ ਹੈ, ਜਾਣਬੁੱਝ ਕੇ ਇਹਨੇ ਕੰਮ ਕੀਤਾ, ਤੇ ਮੈਂ ਉਹਨੂੰ ਗੇਟੋਂ ਬਾਹਰ ਇਹ ਦਿੰਦਾ, ਭਾਜੀ ਤੁਹਾਡਾ ਕੇਸ ਮੈਂ ਨਹੀਂ ਲੜਨਾ। ਅੱਜ ਦੀ ਤਰੀਕ 'ਚ ਪਰਮਾਤਮਾ ਦੀ ਇੰਨੀ ਭੋਲੇਨਾਥ ਦੀ ਕਿਰਪਾ ਹੈ ਕਿ ਲੋਕ ਸ਼ੁਕਰ ਕਰਦੇ ਆ ਕਿ ਮੈਂ ਫੀਸ ਮੰਗੀ ਹੈ।
ਅੱਛਾ, ਇਹ ਜਿਹੜੀਆਂ ਇਹਨੇ ਟੀਨਾਂ ਚੱਕੀਆਂ, ਮੈਂ ਤਾਂ ਕਹੂੰਗਾ ਕਬਾੜ ਚੱਕਿਆ, ਇਹ ਕਬਾੜ ਚੱਕਣ ਦੀ ਸਜ਼ਾ ਤੁਸੀਂ ਹੁਣ ਕਿੰਨੀ ਕੁ ਦਵਾ ਰਹੇ ਹੋ?
10 ਕੁ ਸਾਲ ਮੰਨ ਹੀ ਲਓ।
ਕਬਾੜ ਚੱਕਣ ਦੀ 10 ਸਾਲ?
ਭਾਜੀ ਕਬਾੜ ਨਹੀਂ ਹੈ, ਕਾਨੂੰਨ ਦੀ ਬਦਖਿਲਾਫੀ ਕੀਤੀ ਹੈ। ਆਹ ਮੇਰਾ ਪੈਨ 30 ਰੁਪਈਆਂ ਦਾ ਹੈ, ਤੁਸੀਂ ਪਾਓ ਹਾਂ ਜੇਬ 'ਚ, ਇਹੋ ਕਿੰਨਾ ਮਹਿੰਗਾ ਪੈਂਦਾ। ਗੱਲ ਚੋਰੀ ਦੀ ਹੈ। ਅਸੀਂ ਕਿਸੇ, ਪਹਿਲੀ ਗੱਲ ਸਾਡਾ ਕਲਾਇੰਟ ਇਮਾਨਦਾਰ ਹੋਵੇ, ਪੂਰੀ ਇਸ ਗੱਲ ਸੱਚੋ ਸੱਚ ਦੱਸੇ, ਫਿਰ ਉਹ ਲੜਨ ਦੀ ਹਿੰਮਤ ਰੱਖਦਾ ਹੋਵੇ।
ਮੱਲਨ ਸਾਹਿਬ, ਮੈਂ ਸੌਰੀ ਤੁਹਾਨੂੰ ਇੰਟਰਰਪਟ ਕਰ ਰਿਹਾ।
ਪਲੀਜ਼ ਪਲੀਜ਼।
ਮੈਂ ਚਾਹੁੰਦਾ ਕਿ ਤੁਸੀਂ ਦਰਸ਼ਕਾਂ ਨੂੰ, ਮੈਂ ਕਿਉਂ ਬਾਰ-ਬਾਰ ਕਬਾੜ ਜਾਂ ਲੱਖ ਜਾਂ ਕੱਖ ਦੀ ਕਿਉਂ ਗੱਲ ਕਰਦਾ ਪਿਆ, ਕਿ ਜਿਹੜੇ ਲੋਕ ਦੇਖਣ ਉਹ ਇੱਕ ਇਹ ਤਾਂ ਦੇਖਣ ਕਿ ਕਾਨੂੰਨ ਕਿੰਨਾ ਵੱਡਾ, ਕਾਨੂੰਨ ਕਿੰਨੀ ਸਜ਼ਾ ਦਿੰਦਾ। ਔਰ ਦੂਜਾ ਸਾਡਾ Punjab Pro Tv ਦਾ ਇੱਕ ਇਹ ਵੀ ਮਕਸਦ ਹੈ ਕਿ ਜਿਹੜੇ ਲੋਕ ਦੇਖਣ ਉਹਨਾਂ ਨੂੰ ਇਹ ਗੱਲ ਵੀ ਸਮਝ ਆਵੇ ਕਿ ਚਾਹੇ ਛੋਟਾ ਵੀ ਹੈ, ਉਹ ਕ੍ਰਾਈਮ ਨਹੀਂ ਕਰਨਾ। ਜੇ ਤੁਸੀਂ ਕਰਦੇ ਹੋ, ਉਸ ਕਿਸ ਹੱਦ ਤੱਕ ਫਸ ਜਾਂਦੇ ਹੋ ਤੇ ਉਹਦੀ ਸਜ਼ਾ ਕਿੰਨੀ ਦੂਰ ਤੱਕ ਹੈ। ਥੋੜ੍ਹਾ ਉਸ ਨਜ਼ਰੀਏ ਨਾਲ ਵੀ ਸਮਝਾ ਦਿਓ।
ਸਭ ਤੋਂ ਪਹਿਲੀ ਗੱਲ ਮੈਂ ਇਹ ਸਮਝਾਉਣੀ ਚਾਹੁੰਦਾ ਕਿ ਵਕੀਲ ਦਾ ਫਰਜ਼ ਹੈ ਕਾਨੂੰਨ ਨੂੰ ਪ੍ਰੋਟੈਕਟ ਕਰਨਾ, ਲਾਅ ਨੂੰ ਪ੍ਰੋਟੈਕਟ ਕਰਨਾ। ਲਾਅ ਕਿਹਨੇ ਬਣਾਇਆ? ਅਸੀਂ ਬਣਾਇਆ, ਸਾਡੀ ਅਸੈਂਬਲੀ ਨੇ ਪਾਸ ਕੀਤਾ ਔਰ ਇੰਪਲੀਮੈਂਟ ਕੀਤਾ। Advocate ਜਿਹੜਾ ਹੁੰਦਾ ਉਹ ਸਟੈਚੂਏਟ ਬੋਰਡ ਦਾ ਮੈਂਬਰ ਹੁੰਦਾ, ਪਬਲਿਕ ਸਰਵੈਂਟ ਦੀ ਕੈਟਾਗਰੀ 'ਚ ਨਹੀਂ ਆਉਂਦਾ। Above that first man of the country ਚ ਆਉਂਦੇ ਅਸੀਂ। ਪਹਿਲਾ ਮੁੱਦਾ ਤੇ ਵਕੀਲ ਦੀ ਪਰਿਭਾਸ਼ਾ ਸਮਝਾਤੀ।
ਸੈਕਿੰਡ, ਕੇਸ ਦੇ ਵਿੱਚ ਅਸਲੀਅਤ ਹੋਣੀ ਚਾਹੀਦੀ ਹੈ, ਸੱਚ ਹੋਣਾ ਚਾਹੀਦਾ ਤੇ ਪਾਰਟੀ ਸੱਚੀ ਹੋਣੀ ਚਾਹੀਦੀ ਹੈ। ਕਾਨੂੰਨ ਦੀ ਕਿਤੇ ਵੀ ਬਰਖਲਾਫੀ ਹੋਈ ਹੋਣੀ ਚਾਹੀਦੀ ਹੈ। ਜੇ ਕਾਨੂੰਨ ਦੀ ਬਰਖਲਾਫੀ ਹੋਈ ਹੈ ਔਰ ਇਹਦੇ 'ਚ ਕਿੰਨੇ ਕਿੰਨੇ ਕੀਤੀ, ਮੈਂ ਤੁਹਾਨੂੰ ਉਹਦਾ ਵੀ ਨਾਂ ਦੱਸਣਾ ਔਰ ਉਹਨਾਂ ਤੇ ਵੀ ਕੀ ਗਾਜ ਡਿੱਗਣ ਵਾਲੀ ਹੈ। ਇੱਕ ਫਿਰ ਮੈਂ ਵਿਅੰਗ ਪੂਰਵਕ ਕਹਾਂ, ਉਹ ਕਬਾੜ ਵਾਸਤੇ 23 11 ਤੋਂ ਲੈ ਕੇ 24, 23 ਬੰਦਿਆਂ ਤੇ ਪਰਚਾ ਹੋਣਾ ਭਾਜੀ। ਨਾਮ ਲੈਣਾ ਮੈਂ ਸਾਰਿਆਂ ਦੇ। ASI ਕੁਲਦੀਪ ਇਨਵੈਸਟੀਗੇਸ਼ਨ ਅਫਸਰ ਸੀ ਉਦੋਂ, ਜਿੰਨੇ ਗਲਤ ਰਿਪੋਰਟਾਂ ਬਣਾਈਆਂ।
ਕੀ ਬਣਾਈ ਰਿਪੋਰਟ?
ਬਸ ਲਿਖਤਾ ਵੀ ਚੋਰੀ ਨਹੀਂ ਹੋਈ, ਵੀਡੀਓ ਹਾਂਜੀ, ਵੀ ਇਹ ਕੁਛ ਨਹੀਂ ਹੋਇਆ।
ਹੋਈ ਨਹੀਂ।
ਔਰ ਸਾਂਝਾ ਬਿਆਨ ਦੇਣ ਵਾਲੇ ਉਹ ਮਣੀ ਢਾਬਾ ਵੇਖੋ, ਸ਼ੌਕਰ ਜਿੱਥੇ ਵਿਕਦੇ ਆ, ਮੈਨੂੰ ਨਹੀਂ ਪਤਾ ਤੁਹਾਡੇ ਬਾਜ਼ਾਰ ਕੀ ਕਹਿੰਦੇ ਨੇ, ਉੱਥੋਂ ਬੈਠਿਆ ਸ਼ਾਸਤਰੀ ਮਾਰਕੀਟ, ਉੱਥੋਂ ਬੈਠਿਆਂ ਉਹਨੂੰ ਉਹ Mai Hiran Gate ਦੀ ਕਹਾਣੀ ਸੁਣ ਗਈ। ਉਹ ਵੇਖੀ ਕਿ ਟੀਨਾ ਨੇ ਚੁੱਕਿਆ ਹੀ ਨਹੀਂ, ਸ਼ਾਮ ਦੇ 7:30 ਵਜੇ ਜਾਂ ਸਵੇਰ ਦੇ 7 ਵਜੇ। ਸੋ ਸੰਚਿਤ ਕੁਮਾਰ ਮੇਨ ਦੋਸ਼ੀ, ਅਰਵਿੰਦਰ ਕੁਮਾਰ ਉਹਦਾ ਬਾਪ, ਅਮਰਜੀਤ ਸਿੰਘ ਸਨ of Daya Singh, Harvinder Singh son of Santokh Singh, Pawan Sareen son of Ashok Sareen, Deepak Joshi son of Gopal Patti Joshi, Manoj Gandhi son of JR Gandhi, Jatinder Kumar son of Chunni Lal, Ashu Gupta son of Bilas Rai Gupta, Bhuvnesh Kumar son of not known, ਉਹਦਾ ਸਾਲਾ ਹੈ, ਸਾਲਾ ਜਾਂ ਜੀਜਾ, ਬ੍ਰਦਰ ਇਨ ਲਾ ਆਫ ਸੰਚਿਤ, ਗੁਰਮੀਤ ਸਿੰਘ ਮਨੀ ਢਾਬਾ, ਫਿਰ ਸਤਨਾਮ Lucky son of Sanchit Kumar, care of Sanchit Kumar, Satnam Lucky ਹੈਗਾ ਕੋਈ ਮਾਹਿਰਾਂ ਗੇਟ 'ਚ, ਸੁਸ਼ੀਲ ਕੁਮਾਰ ਚੱਡਾ ਟਰਾਂਸਪੋਰਟ ਵਾਲਾ ਕੋਈ। ਇਹਨਾਂ ਲੋਕਾਂ ਨੇ ਵੀ ਕਿਹਾ ਵੀ ਸਾਂਝਾ ਬਿਆਨ ਵੀ ਇਹਨੇ ਕੁਝ ਨਹੀਂ ਕੀਤਾ।
ਮਤਲਬ ਇਹ ਤੁਸੀਂ ਬਿਆਨ ਪੂਰੇ ਪੜ੍ਹੇ ਹੋਊਗੇ, ਜਦੋਂ ਇਹਨਾਂ ਨੇ ਆਪਣੇ ਬਿਆਨ ਲਿਖਾਏ ਹੈ, ਕਿਉਂਕਿ ਸਾਰੇ ਪ੍ਰੋਪਰ ਉਸ ਐਗਜ਼ੈਕਟ ਜਗ੍ਹਾ ਦੇ ਨਹੀਂ ਹੈ, ਸਭ ਦੂਰ ਦਰਾਡੇ ਦੇ ਹੈ, ਤੇ ਇਹ ਸਾਰੇ ਉੱਥੇ ਹੀ ਮੌਜੂਦ ਸੀ। ਕਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਗਿਆ ਕਿ ਸੰਚਿਤ ਜਿਹੜਾ ਉਹ ਬੇਕਸੂਰ ਹੈ, ਕਿ ਚੋਰੀ ਹੋਈ ਨਹੀਂ? ਇੱਕ ਤਾਂ ਹੁੰਦਾ ਨਾ ਕਿ ਚੋਰੀ ਹੋਈ ਹੈ, ਸੰਚਿਤ ਨੇ ਨਹੀਂ ਕੀਤੀ। ਇਹ ਬਿਆਨ ਕਿੱਦਾਂ ਹੋਇਆ? ਕਿਉਂਕਿ ਤੁਸੀਂ ਤਾਂ ਤਫਸੀਲ 'ਚ ਪੜ੍ਹਿਆ ਹੋਏਗਾ।
ਇਹ ਹੁਣ ਮੈਂ ਵਕੀਲ ਤੋਂ ਬਾਹਰ ਨਿਕਲ ਕੇ ਵੱਖਰੀ ਗੱਲ ਦੱਸਣ ਲੱਗਾ। ਹੁੰਦਾ ਕੀ ਹੈ ਇਹੋ ਜਿਹੀਆਂ ਥਾਵਾਂ ਤੇ, ਜਦੋਂ ਬਾਜ਼ਾਰਾਂ ਦੇ ਪ੍ਰਧਾਨ ਨੇ, ਹੈ ਨਾ, ਉਹ ਪ੍ਰਧਾਨਾਂ ਦਾ ਕੀ ਅੱਜ ਕੱਲ੍ਹ ਕਰੈਕਟਰ ਹੈ ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਮੈਨੂੰ ਵੀ ਪਤਾ ਹੀ ਹੈ, ਸਭ ਨੂੰ ਪਤਾ। ਹੁੰਦਾ ਕੀ ਹੈ ਕਿ ਕਿਸ ਚੋਰ ਦਾ ਸਾਥ ਦੇਣਾ। ਹੁਣ ਮੈਂ ਚੋਰ ਸ਼ਰੇਆਮ ਕਹਿ ਸਕਦਾ ਨਾ, ਕਿਉਂਕਿ 6 ਸਾਲ ਪਹਿਲਾਂ ਮੈਂ ਚੋਰ ਨਹੀਂ ਕਿਹਾ ਉਹਨੂੰ, ਮੈਂ ਕਾਨੂੰਨੀ ਕਾਗਜ਼ਾਂ 'ਚ ਲਿਖ ਕੇ ਕਿਹਾ ਉਹ ਚੋਰ ਹੈ। ਉਹ ਪੁਲਿਸ ਨੇ ਨਹੀਂ ਮੰਨਿਆ। ਮੈਂ ਕੋਰਟ ਨੂੰ ਕਿਹਾ, ਕੋਰਟ ਵੀ ਕਹਿੰਦੀ ਸਬੂਤ ਦੇ। ਮੈਂ ਗਵਾਹੀ ਦਿੱਤੀ, ਸਬੂਤ ਦਿੱਤਾ, ਸੰਚਿਤ ਕੁਮਾਰ ਚੋਰ ਲੱਭ ਗਿਆ ਤੇ ਸੰਚਿਤ ਕੁਮਾਰ ਨੂੰ ਚੋਰ ਦੀ ਡੈਫੀਨੇਸ਼ਨ ਹੁਣ ਕੋਰਟ ਨੇ ਦੇ ਦਿੱਤੀ। ਹੁਣ ਉਸ ਚੋਰ ਦਾ ਸਾਥ ਦੇਣ ਵਾਲੇ, ਉਦਣ ਵੀ ਉਹ ਚੋਰ ਸੀ ਤਾਂ ਹੀ ਉਹ ਅੱਜ ਮੰਨਿਆ ਗਿਆ, ਤੇ ਆਵਾਜ਼ ਮਾਰੀ ਹੋਣੀ ਹੈ ਕਿ ਆਓ ਆਓ ਸ਼ਰਮਾ ਜੀ, ਉਹ ਯਾਰ ਤੂੰ ਵੀ ਆ ਜਾ, ਉਹ ਤੂੰ ਵੀ ਆ ਜਾ, ਕਰੀ ਜਰਾ ਸਾਈਨ। ਉਹਨਾਂ ਨੇ ਪੜ੍ਹਿਆ ਵੀ ਨਹੀਂ ਹੋਣਾ ਲਿਖਿਆ ਕੀ ਵਿੱਚ।
ਪਰ ਕਾਨੂੰਨ ਇਹਦੀ ਛੂਟ ਨਹੀਂ ਦਿੰਦਾ। Ignorance of law is not an excuse. ਤੁਸੀਂ ਮੇਰੀ ਗਲਤ ਗਵਾਹੀ ਪਾ ਦਿਓ ਭਾਜੀ, ਤੁਸੀਂ ਅੱਜ ਗਵਾਹੀ ਪਾਓ ਕਿ ਸੁਨੀਲ ਮੱਲਨ ਇਸ ਘਰ 'ਚ ਰਹਿੰਦਾ, ਜੇ ਮੈਂ ਵਾਰਦਾਤ ਕਰਕੇ ਆਇਆ ਤੁਸੀਂ ਬਚ ਕੇ ਵਿਖਾਇਓ। ਸੋ ਕਹਿਣ ਦਾ ਭਾਵ ਇਹ ਕਿ ਜਦੋਂ ਉਹ ਚੋਰ ਉਚੱਕਾ ਚੌਧਰੀ ਤੇ ਗੁੰਡੀ ਰਨ ਪ੍ਰਧਾਨ, ਇਹ ਸਾਡੇ ਬਜ਼ੁਰਗਾਂ ਦੀਆਂ ਅਖਾਣਾਂ ਨੇ, ਤੇ ਅੱਜ ਵੀ ਉਹੀ ਹੋਇਆ। ਉਹ ਜਿੰਨਿਆਂ ਨੇ ਹੁਣ ਗਵਾਹੀਆਂ ਪਾਈਆਂ ਸੀ ਨਾ, ਇਹ ਹੁਣ ਚੱਕੀ ਪੀਸਿੰਗ ਐਂਡ ਪੀਸਿੰਗ ਹੈ, ਕਿਉਂਕਿ ਸਟੈਪ 1 ਹੋ ਗਿਆ, ਹੁਣ ਪ੍ਰੀਲਿਮਿਨਰੀ ਐਵੀਡੈਂਸ ਆਉਣੀ ਹੈ, ਉਹ ਹੁਣ ਸੈਕੰਡਰੀ ਐਵੀਡੈਂਸ ਆਉਣੀ ਹੈ। ਸੈਕੰਡਰੀ ਐਵੀਡੈਂਸ 'ਚੋਂ ਸਾਰੇ ਕਾਗਜ਼ ਪੜ੍ਹੇ ਜਾਣੇ ਹੈ, ਪੁਲਿਸ ਨੂੰ ਲਿਆਉਣੇ ਪੈਣੇ ਹੈ। ASI Kuldeep Singh ਵੀ ਕਿੱਥੋਂ ਬਚੇਗਾ ਭਾਜੀ? ਕਾਨੂੰਨ ਦਾ ਸ਼ਿਕੰਜਾ ਬਹੁਤ ਮਾੜਾ, ਤੇ ਮੇਰੇ ਵਰਗਾ ਵਕੀਲ ਜਿਹੜਾ ਮਗਰ ਪੈਂਦਾ ਕਾਨੂੰਨੀ ਤੌਰ ਤੇ, ਉੱਦਾਂ ਮੇਰੀ ਕੋਈ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਭਰਾ, ਮੈਂ ਪਿਆਰ ਕਰਦਾ ਸਾਰਿਆਂ ਨੂੰ, ਪਰ ਗਲਤ ਕੰਮ ਕਰਨ ਵਾਲੇ ਨੂੰ ਮੈਂ 20 ਰੁਪਏ ਪਿੱਛੇ ਪਟਵਾਰੀ ਨੂੰ ਕੈਦ ਕਰਾਤੀ ਸੀ, 30 ਰੁਪਏ, 30 ਰੁਪਏ ਪਿੱਛੇ ਟਿਕਟਾਂ ਲਾਈਆਂ ਸੀ ਇੱਕ ਬੰਦੇ ਨੇ, ਉਹਨੂੰ ਕੈਦ ਕਰਾਤੀ। ਮੇਰੀ ਕਲਮ ਚੋਂ ਫਿਰ ਸ਼ਾਈ ਨਹੀਂ ਮੁੱਕਦੀ।
ਹੁਣ ਇਹ ਕਿੰਨੀ ਕੁ ਸਜ਼ਾ ਹੋ ਸਕਦੀ ਹੈ ਸੰਚਿਤ, ਉਹਦੇ ਫਾਦਰ ਅਰਵਿੰਦਰ ਤੇ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਸਟੇਟ ਗਵਾਹੀਆਂ ਹੋਈਆਂ ਉਹ ਸਾਰੀਆਂ ਫਾਲਸ ਸੀਗੀਆਂ, ਇਹ ਕਿੰਨੀ ਕੁ ਸਜ਼ਾ ਹੋ ਸਕਦੀ ਹੈ ਅਰਵਿੰਦਰ, ਸੰਚਿਤ, ਅਰਵਿੰਦਰ ਤੇ ਪਲੱਸ ਜਿਹੜੇ ਗਵਾਹ ਸੀ ਉਹਨਾਂ ਨੂੰ ਅਲੱਗ-ਅਲੱਗ ਜਾਂ ਦੋਵਾਂ ਸੇਮ?
ਭਾਜੀ, ਸੰਚਿਤ ਨੂੰ ਤਾਂ ਸ਼ਾਇਦ 20 ਕੁ ਸਾਲ ਹੋਵੇ, ਬਾਕੀਆਂ ਨੂੰ 40 40 ਕਰਾ ਦੂੰਗਾ।
ਅੱਛਾ, ਉਹ ਕਿਉਂ ਜੀ?
ਭਾਜੀ, ਤੁਸੀਂ ਚੋਰ ਦਾ ਸਾਥ ਦਿੱਤਾ।
ਠੀਕ ਹੈ।
ਸਾਥ ਦੇਣ ਵਾਲੇ ਨਹੀਂ। ਦੇਖੋ ਨਾ, ਮੈਂ ਲਲਕਾਰਾ ਮਾਰਾਂ ਹੁਣੇ ਹੀ, ਫੜ ਲਓ ਇਹਨੂੰ, ਪਾ ਲਓ ਪਾ ਲਓ ਲੰਮਿਆ, ਤੇ ਸੁਪਰੀਮ ਕੋਰਟ ਕਹਿੰਦੀ ਹੈ ਲਲਕਾਰਾ ਮਾਰਨ ਵਾਲੇ ਨੂੰ 20 ਸਾਲ ਤੁੰਨੋ, ਵੀ ਇਹ ਲਲਕਾਰਾ ਨਾ ਮਾਰਦਾ ਤੇ ਜੋਸ਼ ਨਹੀਂ ਸੀ ਕ੍ਰੀਏਟ ਹੋਣਾ, ਰੈਪੋ ਨਹੀਂ ਸੀ ਕ੍ਰੀਏਟ ਹੋਣੀ ਤੇ ਬੰਦਾ ਬਚ ਜਾਣਾ ਸੀ। ਕਤਲ ਕਰਨ ਵਾਲੇ ਤੇ ਸਿਰਫ ਚਾਕੂ ਹੀ ਵਾੜਿਆ। ਸੋ ਇਸ ਕਰਕੇ ਇਹਨਾਂ ਨੇ ਹੱਲਾਸ਼ੇਰੀ ਦਿੱਤੀ ਉਹਨੂੰ ਵੀ ਅਸੀਂ ਤੈਨੂੰ ਵੇਖਿਆ ਹੀ ਨਹੀਂ, ਬੰਦਾ ਹੀ ਬੇਕਸੂਰ ਹੈ। ਹੁਣ ਕਰਾਇਓ ਨਾ ਬੇਕਸੂਰ, ਆਪਣੇ ਆਪ ਨੂੰ ਪਹਿਲਾਂ ਕਸੂਰਵਾਰ ਵਿਖਾ ਲਿਓ ਕਿ ਹੈਗੇ ਹੋ ਕਿ ਬਚਦੇ ਹੋ ਤੁਸੀਂ।
ਮਤਲਬ ਪਬਲਿਕ ਇੰਟਰਸਟ ਹੀ ਮੈਂ ਅਗਲੀ ਗੱਲ ਹੀ ਕਰਾਂਗਾ।
ਨਹੀਂ ਬਚਣਗੇ।
ਤੁਹਾਡੇ ਹਿਸਾਬ ਨਾਲ ਕਿ ਕਿੱਥੇ ਇਹਨਾਂ ਦੀ ਗਲਤੀ ਰਹੀ ਹੈ ਕਿ ਜਿਹੜੇ ਲੋਕ ਆ ਉਹ ਗਲਤੀਆਂ ਨਾ ਕਰਨ? ਇੱਕ ਤਾਂ ਚੋਰੀ ਵਾਰਦਾਤ ਜੋ ਹੋਈ ਕਿ ਨਹੀਂ ਹੋਈ, ਕਿ ਉਹਨਾਂ ਨੇ ਉਸ ਜਦੋਂ ਦੇਖਿਆ ਕਿ ਕੇਸ ਅੱਗੇ ਵਧ ਰਿਹਾ, ਉੱਥੇ ਇਹਨੂੰ ਲਾਈਟਲੀ ਲੈਣਾ ਵੀ ਇਹਨਾਂ ਦੀ ਗਲਤੀ ਰਹੀ। ਤੁਹਾਨੂੰ ਚਲੋ ਲਾਈਟਲੀ ਲੈਣਾ ਉਹ ਤੇ ਰਹੀ ਰਹੀ, ਕਾਨੂੰਨ ਦੇ ਮੁਤਾਬਿਕ, ਤਾਂ ਕਿ ਲੋਕਾਂ ਨੂੰ ਵੀ ਇਸ ਮਾਮਲੇ 'ਚ ਥੋੜ੍ਹੀ ਜਿਹੀ ਜਿਹੜੀ ਉਹ ਅਵੇਅਰਨੈਸ ਹੋਵੇ।
ਦੇਖੋ ਜੀ, ਪਹਿਲੀ ਗੱਲ ਤੇ ਕਿਸੇ ਕਿਸਮ ਦਾ ਕੋਈ ਕ੍ਰਾਈਮ, ਕੋਈ ਬਦਤਮੀਜ਼ੀ, ਕੋਈ ਇਲੀਗਲ ਕੰਮ, ਕੋਈ ਖੁਰਾਫਾਤ ਬਿਲਕੁਲ ਨਾ ਕਰੋ। ਸੈਕਿੰਡ, ਤੁਹਾਡੀ ਈਗੋ ਬਹੁਤੀ ਜਾਗਦੀ ਹੈ ਨਾ, ਤੇ ਆਪਣੇ ਘਰ ਦੇ ਉੱਤੇ ਈਗੋ ਚਲਾ ਕੇ ਵਿਖਾਓ। ਤੁਹਾਡੀ ਈਗੋ ਜਾਗਣ ਦੇ ਚੱਕਰ 'ਚ ਕਿਸੇ ਨੂੰ ਤੰਗੀ ਹੋਵੇ, ਰੋਡ ਰੇਜਿੰਗ ਹੋ ਰਹੀ ਜਗ੍ਹਾ ਜਗ੍ਹਾ ਤੇ। ਸੋ ਜਦੋਂ ਤੁਸੀਂ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਹੋ, ਮੀਨਸ ਤੁਸੀਂ ਕੋਈ ਵੀ ਗੈਰ ਕਾਨੂੰਨੀ ਕੰਮ ਕਰਦੇ ਹੋ, ਸਿਰਫ ਇੱਕ ਬੰਦਾ ਖੜਾ ਸਿੱਧਾ ਹੋਣ ਵਾਲਾ ਚਾਹੀਦਾ ਮੈਨੂੰ, ਇੱਕ ਬੰਦਾ ਹਿਲਾ ਦੂੰ ਸਾਰਾ ਸ਼ਹਿਰ। ਕਾਨੂੰਨ ਹਿਲਾਉਂਦਾ ਹੈ। ਅੱਜ ਵੇਖੋ ਨਾ, ਇਹ ਸਾਰੇ ਹੀ ਸਾਬੇ ਜਾਇਦਾਦ ਤੇ ਸਾਬੇ ਔਕਾਤ ਨੇ।
ਤੇ ਅੱਜ ਚੋਰ ਦੀ ਡੈਫੀਨੇਸ਼ਨ 'ਚ ਜੁੜ ਗਏ ਨੇ। ਅਗਲੇ 4 ਸਾਲ ਲਾ ਲਓ, ਇਹਨਾਂ ਤੇ ਵੀ ਪਰਚੇ ਹੋ ਜਾਣੇ, ਇਹ ਵੀ ਆ ਜਾਣੇ ਲਾਈਨ 'ਚ। ਕਾਨੂੰਨ ਨੇ ਆਪਣਾ ਪ੍ਰੋਸੀਜਰ ਲੈਣਾ ਹੈ। ਮੈਂ ਪ੍ਰੂਵ ਕਰਨਾ ਹੈ ਕਿ ਵਾਕਈ ਸੁਨੀਲ ਮੱਲਨ ਚੋਰ ਹੈ, ਤੇ ਕੋਰਟ ਨੇ, ਪੁਲਿਸ ਨੇ ਨਹੀਂ ਮੰਨਿਆ। ਹੁਣ ਪੁਲਿਸ ਵੀ ਅੰਦਰ ਜਾਊ, ਔਰ ਪੁਲਿਸ 'ਚ ਕੌਣ ਕੌਣ ਜਾਊਗਾ ਜਿਹਦੇ ਖਿਲਾਫ ਮੈਂ ਕਾਰਵਾਈ ਪਾਊਂਗਾ? ਜੇ ਇੱਥੇ ਨਾ ਪਈ, ਮੈਂ ਚੀਫ ਸੈਕਟਰੀ ਤੱਕ ਨੂੰ ਚਿੱਠੀ ਪਾਈ, ਕੁਛ ਨਹੀਂ ਹੋਇਆ। ਡੀਜੀਪੀ Punjab Police ਨੂੰ ਪਾਈ, ਕੁਛ ਨਹੀਂ ਹੋਇਆ। ਏਡੀਜੀਪੀ ਕ੍ਰਾਈਮ ਨੂੰ ਪਾਈ, ਕੁਛ ਨਹੀਂ ਹੋਇਆ। ਸਭ ਗੋਲ ਮੋਲ ਤੁਰਤ ਮੁਰਤ ਕਰਕੇ ਤੋਰਤੀ। 154(3) ਧਾਰਾ ਆਈਪੀਸੀ ਦੀ, ਸੀਆਰਪੀਸੀ ਦੀ ਕਹਿੰਦੀ ਹੈ ਕਿ ਜੇ ਤੁਹਾਡੀ ਸੁਣਵਾਈ ਸਟੈਪ 1 ਐਸਐਚਓ ਨਾ ਕਰੇ, ਤੁਸੀਂ ਡੀਐਸਪੀ ਕੋਲ ਜਾ ਸਕਦੇ ਹੋ। ਡੀਐਸਪੀ ਨਾ ਕਰੇ, ਐਸਪੀ ਕੋਲ ਜਾ ਸਕਦੇ ਹੋ। ਐਸਪੀ ਨਾ ਕਰੇ, ਆਈਜੀ ਕੋਲ ਜਾ ਸਕਦੇ ਹੋ। ਆਈਜੀ ਨਾ ਕਰੇ, ਡੀਜੀਪੀ, ਏਡੀਜੀਪੀ ਕੋਲ ਜਾ ਸਕਦੇ ਹੋ, ਫਿਰ ਡੀਜੀਪੀ ਕੋਲ ਜਾ ਸਕਦੇ ਹੋ। ਲਾਅ ਪਰਮਿਸ਼ਨ ਦਿੰਦਾ ਹੈ। ਮੈਂ ਉਹ ਐਕਸਰਸਾਈਜ਼ ਕੀਤੀ, ਮੈਂ ਪੜ੍ਹ ਕੇ ਸੁਣਾਨਾ। ਡੀਜੀਪੀ ਤੋਂ ਬਾਅਦ ਏਡੀਜੀਪੀ ਕ੍ਰਾਈਮ ਕੋਲ ਗਿਆ, ਆਈਜੀਪੀ ਈਓ ਵਿੰਗ ਕੋਲ ਗਿਆ, ਕਮਿਸ਼ਨਰ ਪੁਲਿਸ ਕੋਲ, ਈਵਨ ਡਿਪਟੀ ਕਮਿਸ਼ਨਰ Jalandhar ਕੋਲ ਗਿਆ, ਸਭ ਗੋਲਮੋਲ। ਏਡੀਸੀਪੀ 1 ਪੁਲਿਸ ਸੁਡਰਵਿਲੀ ਆਏ ਸੀ ਇੱਥੇ, ਉਹਨਾਂ ਕੋਲ ਗਿਆ। ਏਸੀਪੀ ਨਾਰਥ Punjab Police ਕੋਲ ਗਿਆ, ਐਸਐਚਓ ਕੋਲ ਗਿਆ। ASI ਦੇ ਪੇਟੇ ਤੇ ਮੈਂ ਪੈਣਾ ਹੀ ਸੀ, ਕਿਉਂਕਿ ਆਈਓ ਮੇਰਾ ਉਹ ਬਣ ਗਿਆ। ਐਸਐਚਓ ਨੂੰ ਹੀ ਹੁਣ ਆਣਗੇ ਨਾ ਸਾਰੇ ਦਾ then. ਹੁਣ ਮੇਰੇ ਕੰਪਲੇਂਟ 'ਚ ਹੈਗਾ ਦਾ then SHO. ਜਿਹੜੀ ਪੁਲਿਸ ਨੇ ਬੇਵਕੂਫੀਆਂ ਕੀਤੀਆਂ ਕਹਿ ਲਓ, ਜਾਂ ਜੋ ਇਲੀਗਲ ਕੰਮ ਕੀਤੇ ਨੇ, ਧਾਰਾ 166 ਹੈ, public servant disobeying duties of law, 167, 170, 217, 218, 120 B, Punjab Police rule 22.5 punishment, ਠੀਕ ਹੈ ਜੀ, ਫॉर ਮੇਕਿੰਗ ਫਾਲਸ ਐਂਟਰੀ, ਜਿਹੜੀ ਕੋਰਟ ਨੂੰ ਗੁੰਮਰਾਹ ਕੀਤਾ, ਧਾਰਾ 193, 95, 196, 197, 199, 200, 203 ਆਈਪੀਸੀ, ਬਾਕੀ ਪ੍ਰੋਵੀਜ਼ਨ IT act ਵੀ ਲੱਗਣਾ ਹੈ, ਠੀਕ ਹੈ ਜੀ। ਫਿਰ ਇਸ ਤੋਂ ਇਲਾਵਾ ਹੋਰ ਕਈ ਸਾਰੇ ਚੀਜ਼ਾਂ ਸਾਹਮਣੇ ਆਉਣੀਆਂ।
ਮਤਲਬ ਇੱਕ ਇਹ ਦੱਸ ਦਿਓ, ਤੁਸੀਂ ਕਿਹਾ ਕਿ ਹਲੇ ਫਰਸਟ ਸਟੈਪ ਹੋ ਗਿਆ ਕਿ FIR ਦੇ ਉਹ ਜਿਹੜੇ ਹੁਕਮ ਹੋ ਗਏ, ਸਮਨਿੰਗ ਹੋ ਗਈ ਹੈ ਨਾ।
ਸਮਨਿੰਗ ਹੋ ਗਈ।
ਜਿਹੜਾ ਹੁਣ ਅੱਗੇ ਤੁਸੀਂ ਕਿਹਾ ਕਿ ਸੈਕਿੰਡ ਸਟੈਪ ਹੋਊਗਾ, ਸਾਰੇ ਐਵੀਡੈਂਸ ਦੇਖੇ ਜਾਣਗੇ, ਉਹ ਤੱਕ ਉਹ ਪੂਰਾ ਕਿੰਨਾ ਸਮਾਂ ਲੈ ਲਏਗਾ ਇਸ ਸਾਰੀ ਚੀਜ਼ ਨੂੰ ਜਾਂ ਕਨਵਿਕਸ਼ਨ ਹੋਣ ਨੂੰ?
ਭਾਜੀ, ਇਹ ਸਮਾਂ ਕੀ ਹੈ, ਦੇਖੋ, ਕੋਰਟਾਂ 'ਚ ਗੁੰਡਾਗਰਦੀ ਨਹੀਂ ਚੱਲਦੀ। ਉਹ ਫਿਰ ਪੁਲਿਸ ਤੇ ਕੋਰਟ ਤੇ ਗੁੰਡਿਆਂ 'ਚ ਫਰਕ ਨਾ ਰਹਿ ਜਾਏ। ਕੋਰਟ ਇੱਕ ਐਸੀ ਜਗ੍ਹਾ ਹੈ ਜਿੱਥੇ ਸਭ ਨੂੰ ਉਮੀਦ ਹੈ, "I'll see you in court", ਇਹ ਡਾਇਲੌਗ ਮਾਰਿਆ ਜਾਂਦਾ ਹੈ। ਤੇ ਕੋਰਟ, ਮੈਂ ਉਹਦੇ ਮਾਮੇ ਦਾ ਪੁੱਤ ਨਹੀਂ ਲੱਗਦਾ ਜੱਜ ਸਾਹਿਬ ਦੇ, ਵੀ ਜਿਨ੍ਹਾਂ ਨੇ ਸੁਨੀਲ ਮੱਲਨ ਨੇ ਕਹਿ ਤਾ ਜੀ ਸ਼ਰਮਾ ਜੀ ਨੂੰ ਫਾਂਸੀ ਦੇ ਦਿਓ ਤੇ ਫਾਂਸੀ ਦੇ ਦੇਣਗੇ। ਉਹ ਮੇਰੇ ਕੋਲ ਮੇਰਾ ਪੱਖ ਸੁਣਨਗੇ, ਮੈਂ ਉਹਦੀ ਐਵੀਡੈਂਸ ਪ੍ਰੋਡਿਊਸ ਕਰੂੰਗਾ, ਐਵੀਡੈਂਸ ਵਿੱਚ ਉਹ ਤੱਥ ਸਾਹਮਣੇ ਲਿਆਉਂਗਾ, ਉਹ ਲੜਾਈ ਲੜੂੰਗਾ। ਲੜਨ ਤੋਂ ਬਾਅਦ ਫਿਰ ਜੇ ਵਿਚਕਾਰ ਲੋੜ ਪਏਗੀ ਤੇ 319 ਦੀ ਦਰਖਾਸਤ ਦੇ ਕੇ ਸਾਰਿਆਂ ਨੂੰ ਮੈਂ ਪਰੋਊਂਗਾ। ਫਿਰ ਉਹਨਾਂ ਦੀ ਐਵੀਡੈਂਸ ਜਦੋਂ ਔਨ ਰਿਕਾਰਡ ਆਏਗੀ, ਫਿਰ ਇਹ ਲੋਕ ਭੱਜਣਗੇ, ਫਿਰ ਇਹਨਾਂ ਦੀ ਸਮਨਿੰਗ ਹੋਏਗੀ, ਬਾਕੀ ਧਾਰਾ ਬਚੀਆਂ ਲੱਗਣਗੀਆਂ।
ਲੱਗਣ ਤੋਂ ਬਾਅਦ ਫਿਰ ਜਦੋਂ ਐਵੀਡੈਂਸ ਕੰਪਲੀਟ ਹੋਏਗੀ, ਕੰਪਲੀਟ ਹੋਣ ਤੋਂ ਬਾਅਦ 313 ਦੀ ਇੱਕ ਪ੍ਰੋਸੀਜਰ ਹੁੰਦਾ ਹੈ ਕਿ ਦੋਸ਼ੀ ਨੂੰ ਪੁੱਛਿਆ ਜਾਂਦਾ ਹੈ ਵੀ ਹਾਂ ਬਈ, ਤੇਰੇ ਖਿਲਾਫ ਆਹ ਗੱਲ ਸਾਹਮਣੇ ਆਈ ਹੈ, ਗੱਲ ਸਹੀ ਹੈ ਕਿ ਗਲਤ ਹੈ? ਕਿਆ ਤੂੰ ਇਹਨੂੰ ਐਡਮਿਟ ਕਰਦਾ ਜਾਂ ਡਿਨਾਈ ਕਰਦਾ? ਫਿਰ ਇਹ, ਫਿਰ ਇਹ, ਫਿਰ ਇਹ, ਫਿਰ ਉਹਨੂੰ ਡਿਫੈਂਸ ਦਾ ਮੌਕਾ ਦਿੱਤਾ ਜਾਏਗਾ ਕਿ ਭਾਈ, ਤੂੰ ਆਪਣੀ ਸਫਾਈ 'ਚ ਕੁਝ ਕਹਿਣਾ ਚਾਹੁੰਦਾ, ਆ ਜਾ। ਫਿਰ ਉਹ ਆਪਣੀਆਂ ਗਵਾਹੀਆਂ ਕਰਾਏਗਾ। ਕੀ ਕਰਾਏਗਾ? ਵੀਡੀਓ ਫੁਟੇਜ ਨੂੰ ਝੂਠਾ ਕਰਾਏਗਾ ਕਿ ਟੀਨ ਨਹੀਂ ਮੈਂ ਚੁੱਕੀ, ਜਿਹੜੀ ਵੇਖੀ ਹੈ ਦਰਸ਼ਕਾਂ ਨੇ। ਫਿਰ ਵੀਡੀਓ ਫੁਟੇਜ ਨੂੰ ਝੂਠਾ ਕਰਾਏਗਾ ਕਿ ਮੈਂ ਪਿੱਛੇ ਨਹੀਂ ਤੁੰਨੀ। ਇਹ ਬੰਦੇ ਆਪਣੇ ਸਾਈਨਾਂ ਤੋਂ ਮੁਕਰਨਗੇ ਕਿ ਅਸੀਂ ਉਹ ਸਾਂਝਾ ਰਾਜੀਨਾਮਾ ਤੇ ਸਾਂਝਾ ਮੇਜਰਨਾਮਾ ਬਣਾ ਕੇ ਅਸੀਂ ਨਹੀਂ ਦਿੱਤਾ। ਸਾਈਨਾਂ ਤੋਂ ਮੁੱਕਰ ਕੇ ਵਿਖਾਣ ਤੇ ਪੁਲਿਸ ਵਾਲੇ ਨੂੰ ਅੰਦਰ ਤੁੰਨ ਦੂੰਗਾ ਕਿ ਪੁਲਿਸ ਵਾਲੇ ਨੇ ਜਾਲੀ ਸਾਈਨ ਕੀਤੇ ਆ। ਹੁਣ ਪੁਲਿਸ ਵਾਲਾ ਕੁੱਟ-ਕੁੱਟ ਕੇ ਮਨਾਊਗਾ ਕਿ ਮੈਂ ਗਾਲ ਕੱਢਣ ਲੱਗਾ ਸੀ, ਵੀ ਕਰੋ, ਮੰਨੋ ਹੁਣ ਤੇ ਆਪਣੇ ਸਾਈਨਾਂ ਤੋਂ ਮੁੱਕਰ ਕੇ ਵਿਖਾਣ, ਕਿੱਥੇ ਭੱਜ ਲੈਣਗੇ? ਕਿਉਂਕਿ ਹੁਣ ਐਵੀਡੈਂਸ ਔਨ ਰਿਕਾਰਡ ਆ ਗਈ ਤੇ ਜੇ ਵਰਕਾ ਗਵਾਚ ਗਿਆ ਤੇ ਧਾਰਾ 201 ਬਿਲਕੁਲ ਤਿਆਰ ਬੈਠੀ ਹੈ, ਕਿਉਂਕਿ ਪੁਲਿਸ ਨੇ ਗਵਾ ਲੈਣਾ ਨਾ, ਉਹਨੂੰ ਕੋਈ ਲਾਲਚ ਮਿਲਣਾ ਤੇ ਉਹਨੇ ਗਵਾਉਣਾ ਹੈ। ਤੇ ਪੁਲਿਸ ਵਾਲੇ ਤੇ 201, ਸਰਕਾਰੀ ਫਾਈਲ ਚੋਂ ਇੱਕ ਵਰਕਿਆਂ ਦੀ ਨੁੱਕਰ ਵੀ ਪਾੜ ਜੇ ਨਾ, ਜੇ ਉੱਥੇ ਮਟੀਰੀਅਲ ਗੱਲ ਲਿਖੀ ਸੀ ਤੇ ਪਰਚਾ 201 ਦਾ ਉੱਥੇ ਵੀ ਹੁੰਦਾ, ਸਬੂਤ ਮਿਟਾਉਣ ਦਾ ਪਰਚਾ। ਤੇ ਜਦੋਂ ਸਬੂਤ ਮਿਟਾਉਣ ਦਾ ਪਰਚਾ ਹੁੰਦਾ, ਸਜ਼ਾ 100% ਹੁੰਦੀ ਹੈ।
ਮੱਲਨ ਸਾਹਿਬ, ਤੁਸੀਂ ਸਾਨੂੰ ਟਾਈਮ ਦਿੱਤਾ, ਤੁਹਾਡੇ ਲਈ ਬਹੁਤ ਬਹੁਤ ਸ਼ੁਕਰੀਆ। ਸੋ ਇੱਕ ਇਹ ਜਿਹੜਾ ਕੇਸ ਖਾਸ ਕਿਸਮ ਦਾ ਕਿ ਬਹੁਤ ਛੋਟੇ ਕਿਸਮ ਤੋਂ ਲੈ ਕੇ ਕਿੱਥੇ ਤੱਕ ਪਹੁੰਚ ਰਿਹਾ। ਜਿੱਦਾਂ ਤੁਸੀਂ ਸੁਣਿਆ ਕਿ ਵਕੀਲ ਸਾਹਿਬ ਕਹਿ ਰਹੇ ਨੇ ਕਿ ਇਹਦੇ ਵਿੱਚ 20 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਕਿ ਜਿਹਨੂੰ ਫਿਲਹਾਲ ਮੇਨ ਕਲਪ੍ਰਿਟ ਆਪਾਂ ਵੀ ਕਹਿ ਸਕਦੇ ਹਾਂ, ਹਾਲਾਂਕਿ ਪ੍ਰੋਸੀਡਿੰਗ ਹਲੇ ਹੋਰ ਅੱਗੇ ਚੱਲਣੀ ਹੈ। ਔਰ ਖਾਸ ਤੌਰ ਤੇ ਇਹਨਾਂ ਚੀਜ਼ਾਂ 'ਚ ਵੀ ਜਿਹੜੀਆਂ ਦੋ ਚੀਜ਼ਾਂ ਦੇਖਣ ਨੂੰ ਮਿਲੀਆਂ, ਇੱਕ ਚੋਰੀ ਕਿ ਤੁਸੀਂ ਆਮ ਤਰੀਕੇ ਨਾਲ ਕੀਤੀ, ਕਿੰਨਾ ਵੱਡਾ ਉਹਦਾ ਗਿਆ, ਔਰ ਦੂਜੀ ਜਿਹੜੀ ਵਕੀਲ ਸਾਹਿਬ ਨੇ ਕਾਨੂੰਨੀ ਤੌਰ ਤੇ ਵੀ ਦਰਸ਼ਕਾਂ ਨੂੰ ਸਮਝਾਉਣ ਦੀ ਗੱਲ ਕੀਤੀ ਹੈ ਕਿ ਐਵੇਂ ਹੀ ਜੇ ਆਪਾਂ ਕਿਸੇ ਦੇ ਹੱਕ 'ਚ ਜਾ ਕੇ ਖੜ੍ਹ ਜਾਂਦੇ ਹਾਂ, ਗਵਾਹੀਆਂ ਦੇ ਦਿੰਦੇ ਹਾਂ, ਕਾਨੂੰਨੀ ਦਾਇਰੇ ਦੇ ਅੰਦਰ ਆ ਜਾਂਦੇ, ਤਾਂ ਉਹਦੇ ਕੌਨਸੀਕੁਐਂਸਸ ਜਿਹੜੇ ਉਹ ਬਹੁਤ ਵੱਡੇ ਹੋ ਸਕਦੇ ਆ। ਦੇਖਦੇ ਰਹੋ Punjab Pro Tv.